ਤੁਹਾਡੇ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨੀ ਸਗੀ ਅਰੇ ਵਿਚਾਰ ਚਰਚਾ ਪੂਰੇ 140 ਕਰੋੜ ਲੋਕਾਂ ਦੇ ਹੱਕ ਚ ਪੂਰੇ ਦੇਸ਼ ਦੇ ਹੱਕ ਵਿੱਚ ਹੋਊਗੀ ਇਹਨੂੰ ਜ਼ਰੂਰ ਸ਼ੇਅਰ ਕਰ ਦਿਓ ਕੋਈ ਅਸੀਂ ਪਬਲਿਸਿਟੀ ਲੈਣ ਵਾਸਤੇ ਇਹਨੂੰ ਨਹੀਂ ਕਹਿੰਦੇ ਇਹਨੂੰ ਤੁਸੀਂ ਸ਼ੇਅਰ ਕਰ ਦਿਓ ਤੇ ਇਹਦਾ ਕੋ ਸਾਨੂੰ ਬੈਨੀਫਿਟ ਹੋਊਗਾ ਦੇਖੋ ਜਿਹੜਾ ਪਹਿਲਗਾਮ ਚ ਵਾਕਿਆ ਹੋਇਆ ਵਾ ਸਾਰੀ ਦੁਨੀਆ ਜਾਣ ਰਹੀ ਹੈ ਪਹਿਲੀ ਗੱਲ ਤੇ तमाम ਜਥੇਬੰਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਸਾਰੇ ਉਹ ਜਿਹੜੇ ਨਿਹੱਥੇ ਲੋਕਾਂ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸਾਰੇ ਇਸ ਘਟਨਾ ਦੀ ਨਿੰਦਾ ਕਰਦੇ ਆ ਵੀ ਅਜਿਹਾ ਨਿਹੱਥੇ ਬੇਦੋਸ਼ੇ ਲੋਕਾਂ ਨਾਲ ਨਹੀਂ ਹੋਣਾ ਚਾਹੀਦਾ ਔਰ ਜੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤੇ ਉਹਨਾਂ ਨੂੰ ਸਜ਼ਾ ਮਿਲੇ ਉਹਨਾਂ ਖਿਲਾਫ ਕਾਰਵਾਈ ਹੋਵੇ ਇਹਦੇ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ ਹੈਗਾ ਸੋ ਇਸ ਕਰਕੇ ਫੇਰ ਮੈਂ ਦੋਰੇ ਰਿਪੀਟ ਕਰਦਾ ਵੀ ਜੋ ਪਹਿਲ ਕਾਮ ਚ ਹੋਇਆ ਉਸ ਘਟਨਾ ਦੀ ਸਾਰਾ ਦੇਸ਼ ساری ਦੁਨੀਆ ਨਿੰਦਿਆ ਕਰਦੀ ਆ ਬੇਦੋਸ਼ੇ ਜਿਹੜੇ ਸੈਲਾਨੀ ਆ ਉਹਨਾਂ ਤੇ ਇਸ ਕਿਸਮ ਦਾ ਵਾਰ ਨਹੀਂ ਸੀ ਹੋਣਾ ਚਾਹੀਦਾ ਹਾਂ ਇੱਕ ਕਸ਼ਮੀਰੀ ਆਦਿਲ ਜਿਹੜਾ ਬਹੁਤੀ ਚਰਚਾ ਨਹੀਂ ਹੋ ਰਹੀ ਇੱਕ ਕਸ਼ਮੀਰੀ ਯੂਵ ਜਿਹੜਾ ਆਦਿਲ ਸੀਗਾ ਉਹ ਵੀ ਉਸ ਘਟਨਾ ਚ ਮਾਰਿਆ ਗਿਆ ਹੈਗਾ ਹੁਣ ਦੂਜਾ ਪੱਖ ਬਹੁਤ ਸਾਰੇ ਸਵਾਲ ਜਿਹੜੇ ਕੇਂਦਰ ਦੀ ਮੋਦੀ ਸਰਕਾਰ ਕੋਲੇ ਬਣਦੇ ਆ ਜਿਹੜੇ ਕੇਂਦਰ ਦੇ ਕੇਂਦਰੀ ਗ੍ਰਹਿ ਰਾਜ ਗ੍ਰਹਿ ਰਾਜ ਮੰਤਰੀ ਸਾਡੇ ਅਮਿਤ ਸਾਹਿਬ ਜੀ ਉਹਨਾਂ ਕੋਲੇ ਬਣਦੇ ਆ ਜਿਹੜੇ ਮੈਂ ਨਹੀਂ ਕਹਿੰਦਾ ਸਾਰਾ মিডিਆ ਮਾਰਾ ਹੈਗਾ ਗੋਦੀ মিডিਆ ਨੇ ਬਿਲਕੁਲ ਹੀ ਨਹੀਂ ਚੁੱਕਣੇ ਹੈਗੇ ਨਾ ਉਹਨਾਂ ਨੂੰ ਸਵਾਲ ਕਰਨੇ ਹੈਗੇ ਆ ਉਹ ਸਵਾਲ ਵੀ ਤੁਹਾਡੇ ਸਾਹਮਣੇ ਮੈਂ ਰੱਖੂੰਗਾ ਜਿੰਨੇ ਵੀ ਕਸ਼ਮੀਰੀ ਆ ਕਸ਼ਮੀਰੀਆਂ ਦਾ ਕੋਈ ਵੀ ਧਰਮ ਹੋਵੇ ਅਸੀਂ ਧਰਮ ਵਾਲੇ ਰੌਲੇ 'ਚ ਨਹੀਂ ਜਾਣਾ ਚਾਹੁੰਦੇ ਉਹ ਨਹੀਂ ਚਾਹੁੰਦੇ ਕਿ ਜਿਹੜੀ ਉਹਨਾਂ ਦੀ ਰੋਜੀ ਰੋਟੀ ਉਹਨਾਂ ਦੀ ਰੋਜੀ ਰੋਟੀ ਹੈਗੀ ਆ ਟੂਰਿਸਟਿਜ਼ਮ ਬਹੁਤ ਵੱਡਾ ਇੱਕ ਹਿੱਸਾ ਉਹ ਨਹੀਂ ਚਾਹੁੰਦੇ ਵੀ ਉਹਨਾਂ ਦਾ ਨੁਕਸਾਨ ਹੋਵੇ ਤੋ ਉਹਨਾਂ ਦੀ ਰੋਜੀ ਰੋਟੀ ਖੁੱਸ ਜਾਵੇ ਇੱਕ ਵੱਡਾ ਹਿੱਸਾ ਜਿਹੜਾ ਟੂਰਸ ਇੰਡਸਟਰੀ ਨਾਲ ਜੁੜਿਆ ਹੋਇਆ ਹੋਟਲਾਂ ਦਾ ਉੱਥੇ ਬਹੁਤ ਸਾਰੇ ਕੰਮ ਲੱਗੇ ਹੋਇਆ ਜਿੱਦਣ ਦੀ ਇਹ ਘਟਨਾ ਵਾਪਰੀਆ ਵੱਡੇ ਪੱਧਰ ਤੇ ਕਹਿੰਦੇ ਆ ਜਿਹੜੀਆਂ ਬੁਕਿੰਗਾਂ ਸੀ ਉਹ ਰੱਦ ਹੋ ਰਹੀਆਂ ਤੇ ਸਾਡੇ ਕੇਂਦਰ ਦੇ ਇੱਕ ਮੰਤਰੀ ਨੇ ਇਹਦੇ ਬਜਾਏ ਕਿਹਾ ਵੀ ਇਹਨਾਂ ਦਾ ਜੋ ਕੁਝ ਬੁਕਿੰਗਾਂ ਦਾ ਜਿੰਨੇ ਪੈਸੇ ਆ ਉਹ ਉਹ ਵਾਪਸ ਹੋਣੇ ਚਾਹੀਦੇ ਜਿਨ੍ਹਾਂ ਨੇ ਬੁਕਿੰਗ ਕੈਨਸਲ ਕਰਵਾਈ ਆ ਬਿਲਕੁਲ ਉਹਨਾਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਆ ਪਰ ਜੋ ਡਰਨਾ ਬੁਕਿੰਗ ਵਾਪਸ ਕਰਵਾ ਰਹੇ ਨੇ ਤਾਂ ਇਹ ਸਵਾਲ ਕਿੰਨਾ ਤੇ ਉੱਠਦੇ ਆ ਸੁਰੱਖਿਆ ਉਹਨਾਂ ਨੂੰ ਕਿੰਨਾ ਨੇ ਦੇਣੀ ਆ ਫਿਰ ਵੀ ਜਿੱਥੇ ਪਹਿਲ ਕੰਮ ਜਾਂ ਪੂਰੇ ਕਸ਼ਮੀਰ ਦਾ ਜਿਹੜੀ ਵਾਦੀ ਆ ਇਹ ਪੂਰੀ ਤਰ੍ਹਾਂ ਫੌਜ ਦੇ ਏਰੀਆ 'ਚ ਹੈ ਮੇਰੇ ਕਲ ਦੁਨੀਆ ਦਾ ਇਹ ਸਭ ਤੋਂ ਅਹਿਮ ਖੇਤਾਬਾ ਜਿਹੜਾ ਫੌਜੀ ਸ਼ੌਨੀ ਦੇ ਵਿੱਚ ਹੈ ਫੌਜੀ ਟੈਰਿਟਰੀ ਕਹਿ ਸਕਦੇ ਨੂੰ ਅਰਧ ਸੈਨਿਕ ਫੋਰਸ ਚਾਹ ਬੀਐਸਐਫ ਹੋਵੇ ਸੀਆਰਪੀਐਫ ਹੋਵੇ ਪੈਰਾ ਮਿਲਟਰੀ ਫੋਰਸਸ ਉਹਨਾਂ ਦੇ ਅੰਦਰ ਆਉਂਦੇ ਆ ਵਾ ਔਰ ਜਦੋਂ ਦੀ 370 ਤੋੜੀ ਹੈ ਜਿਹੜਾ ਪ੍ਰਧਾਨ ਮੰਤਰੀ ਜੀ ਦਾਵਾ ਕਰਦੇ ਵੀ ਉਹ ਤੋਂ ਬਾਅਦ ਕਸ਼ਮੀਰ ਅਸੀਂ ਸ਼ਾਂਤ ਕਰ ਦਿੱਤਾ ਵਾ ਉਹਨਾਂ ਦੇ ਦਾਵੇ ਆ ਚਲੋ ਧਾਰਾ 370 ਵੈਸੇ ਵੀ ਕਾਂਗਰਸ ਨੇ ਉਹਦੇ ਕਲੋਜ਼ ਵੈਸੇ ਖਤਮ ਕਰ ਦਿੱਤੇ ਸੀ ਬਹੁਤਾ ਕੁਝ ਹੈ ਨਹੀਂ ਸੀ ਹੈਗਾ ਕੋਈ ਡਾਕੋ ਨਵਾਂ ਰਹਿ ਗਿਆ ਸੀਗਾ ਔਰ ਜੇ ਜੇ ਹੁਣੇ ਕੇਂਦਰ ਜਵਾਬ ਦੇ ਆ ਉਹਨਾਂ ਦਾ ਜਿਹੜੀ ਸੂਬੇ ਦੀ ਸਰਕਾਰ ਹੀ ਉਹ ਵੀ ਖਤਮ ਕਰ ਦਿੱਤੀ ਸੀ ਇਸ ਵਾਰ ਜ਼ਿਆਦਾਤਰ ਜਿਹੜੇ ਅਧਿਕਾਰ ਨੇ ਲਾਣ ਆਰਡਰ ਨੂੰ ਲੈ ਕੇ ਦੇਸ਼ ਦੀ ਜਿਹੜੇ ਕਸ਼ਮੀਰੀ ਜੰਮੂ ਕਸ਼ਮੀਰ ਰਾਜ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਆ ਉਹ ਇਸ ਵੇਲੇ ਕੇਂਦਰ ਸਰਕਾਰ ਕੋਲ ਆ ਕਿਉਂਕਿ ਸਾਰੀ ਕਮਾਂਡ ਉਹਨਾਂ ਕੋਲ ਹੈਗੀ ਆ ਤੇ ਉਹਦੀ ਜਵਾਬਦੇਹੀ ਵੀ ਉਹਦੀ ਹੈਗੀ ਆ ਠੀਕ ਹੈ ਜੀ ਹੁਣ ਸਵਾਲ ਆ ਵੀ 2012 ਦੇ ਵਿੱਚ ਜਿਹੜੇ ਆંકੜੇ ਆਰੇ 2012 ਦੇ ਵਿੱਚ ਸਭ ਤੋਂ ਵੱਧ ਘੱਟ ਘਟਨਾਵਾਂ ਹੋਈਆਂ ਕਸ਼ਮੀਰ ਦੀ ਵਾਦੀ ਦੇ ਅੰਦਰ ਤੁਸੀਂ ਸਾਰੀਆਂ ਘਟਨਾਵਾਂ ਕੱਟ ਕੇ ਵੇਖ ਲਓ ਔਰ ਜੇ ਐਡਾ ਵੱਡਾ ਕਲਾਪਸ ਹੋਇਆ ਇੰਨਾ ਦੇਸ਼ ਦੇ 140 ਕਰੋੜ ਲੋਕਾਂ ਦਾ ਇੰਨਾ ਟੈਕਸ ਪੈਰਾਮਿਲਟਰੀ ਫੋਰਸਸ ਤੇ ਲੱਗ ਰਿਹਾ ਔਰ ਇਹ ਕਿੱਥੇ ਚੂਕ ਹੋਈ ਆ ਕਿਹੜੀਆਂ ਸੁਰੱਖਿਆ ਏਜੰਸੀਆਂ ਨੂੰ ਪਤਾ ਨਹੀਂ ਲੱਗਾ ਪੇਡਾ ਵੱਡਾ ਕਾਰਾ ਹੋ ਰਿਹਾ ਹੈਗਾ ਕੌਣ ਜ਼ਿੰਮੇਵਾਰ ਆ ਸਵਾਲ ਤਾਂ ਹੈਗੇ ਵੀ 28 ਸਾਡੇ ਦੇਸ਼ ਦੇ ਨਾਗਰਿਕ ਉਹਨਾਂ ਦੀ ਜਾਨ ਚਲੀ ਗਈ ਬਿਲਕੁਲ ਮਾੜੀ ਗੱਲ ਹੋਈ ਆ ਪਰ ਸਾਰਾ ਦੇਸ਼ ਇੱਕ ਮੁੱਠਿਆ ਸਾਰੇ ਵਿਰੋਧੀ ਤਰ੍ਹਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਕਿਉਂਕਿ ਇੱਕ ਮੁੱਠ ਹੋ ਕੇ ਮੁਕਾਬਲਾ ਹੋ ਸਕਦਾ ਦੇਸ਼ ਦੇ ਹਿੱਤ ਸਭ ਤੋਂ ਉੱਪਰ ਹੁੰਦੇ ਆ ਪਰ ਸਵਾਲ ਆ ਕਿ ਜਿੰਨਾ ਦੀ ਨਲਾਕੀ ਕੀ ਗ੍ਰਹਿ ਮੰਤਰੀ ਜੀ ਅਸਤੀਫਾ ਦੇਣਗੇ ਇਹ ਸਵਾਲ ਕਿਸੇ ਚੈਨਲ ਨੇ ਵੀ ਉਹਨਾਂ ਤੋਂ ਨਹੀਂ ਕਰਨਾ ਹੈਗਾ ਵੀ ਇੰਨੀ ਵੱਡੀ ਨਲਾਕੀ ਇੱਧਰ ਸਵਾਲ ਕਿਉਂ ਨਹੀਂ ਹੋ ਰਹੇ ਜਦੋਂ ਇੰਨੀ ਫੋਰਸ ਲੱਗੀ ਹੋਈ ਆ ਤੁਹਾਡੇ ਪਬਲਿਕ ਡੋਮੇਨ ਚ ਬਿਆਨਬਾਜ਼ੀਆ ਗ੍ਰਹਿ ਮੰਤਰੀ ਦੀ ਵਿਕਸ਼ਮੀਰ ਬਿਲਕੁਲ ਸ਼ਾਂਤ ਆ ਹੈਵੀ ਸੀ ਤਿੰਨ ਚਾਰ ਸਾਲ ਘਟਨਾ ਸਾਲ ਤੋਂ ਕੋਈ ਘਟਨਾ ਐਡੀ ਵੱਡੀ ਹੋ ਨਹੀਂ ਰਹੀ ਬਾਹਰ ਮੁਖੀ ਕੋ ਦਿਖੀ ਨਹੀਂ ਹੈ ਅੰਦਰ ਕੀ ਹੋ ਰਿਹਾ ਇਹ ਤਾਂ ਅੰਦਰ ਵਾਲੇ ਜਾਣਦੇ ਹੋਣਗੇ ਤੇ ਫਿਰ ਇਹ ਘਟਨਾ ਦੇ ਵਿੱਚ ਲੈਪਸ ਕੀਤੇ ਜੇ ਕੋਈ ਇਨਪੁਟ ਸੀਗਾ ਇੰਟੈਲੀਜੈਂਸ ਦੇ ਤਾਂ ਫਿਰ ਮੌਕੇ ਤੇ ਉਸ ਇੰਟੈਲੀਜੈਂਸ ਦੇ ਇਨਪੁਟਸ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਹਾਂ ਦੇਖੋ ਦੋ ਬੇਸ਼ੱਕ ਜੋ ਕੁਝ ਕਸ਼ਮੀਰ ਚ ਹੋਇਆ ਉਹਦੀ ਕੋਈ ਵੀ ਸਰਾਨਾ ਨਹੀਂ ਕਰਦਾ ਹੈਗਾ ਪਰ ਪੱਖ ਦੇਖੋ ਜੀ ਜਦੋਂ ਵੀ ਕਸ਼ਮੀਰ ਕੋਈ ਦੇਸ਼ ਦੇ ਵਿੱਚ ਅਮਰੀਕਾ ਦਾ ਵੱਡਾ ਰਾਸ਼ਟਰਮੁਖੀ ਆਉਂਦਾ ਘਟਨਾਵਾਂ ਉਦੋਂ ਵੀ ਕਿਉਂ ਹੁੰਦੀਆਂ ਆ ਗਈਆਂ ਠੀਕ ਆ ਤਾਂ ਸ਼ਤੀ ਸਿੰਘ ਪੂਰਾ ਵੀ ਹੋਇਆ ਸੀਗਾ ਹੁਣ ਉਪ ਰਾਸ਼ਟਰਪਤੀ ਜੀ ਆਏ ਇਹਨਾਂ ਦੀ ਟਾਈਮਿੰਗ ਦੇਖੋ ਟਾਈਮਿੰਗ ਤੇ ਕੀ ਰੌਲਾ ਇੱਧਰ ਇੱਧਰ ਅਮਰੀਕਾ ਤੇ ਭਾਰਤ ਦਾ ਦਵੱਲੇ ਵਪਾਰ ਦਾ ਸਮਝੌਤਾ ਹੋਣ ਜਾ ਰਿਹਾ ਫਿਰ ਇੱਕ ਘਟਨਾ ਵਾਪਰਦੀ ਹੈਗੀ ਆ ਔਰ ਦੇਖੋ ਨਾ ਇਹ ਤੋਂ ਕਾਂ ਦੋਵੇਂ ਦੋਵੇਂ ਨਾ ਪੱਪੇ ਤੋਂ ਚੱਲਦੇ ਨੇ ਚਾਹੇ ਪਹਿਲਗਾਮ ਹੋਵੇ ਚਾਹੇ ਪਲਵਾਮਾ ਹੋਵੇ ਜੋ ਕੁਝ ਪਲਵਾਮਾ ਤੋਂ ਹੋਇਆ ਉਹ ਵੀ ਦੁਨੀਆ ਨੇ ਦੇਖਿਆ ਹੈਗਾ ਔਰ ਉਸ ਵੇਲੇ ਦੇ ਗਵਰਨਰ ਜੋ ਸਵਾਲ ਕੇਂਦਰ ਦੀ ਸਰਕਾਰ ਤੇ ਚੱਕਦੇ ਰਹੇ ਨੇ ਇਹ ਵੀ ਦੁਨੀਆ ਨੇ ਦੇਖਿਆ ਅਜੇ ਤੱਕ ਉਹ ਕੁਆਂਟਲਾਂ ਦਾ ਆਰਡੀਐਕਸ ਕਿੱਥੋਂ ਆਇਆ ਸੀ ਕਿਹੜਾ ਲੈ ਕੇ ਆਇਆ ਸੀ ਅਜੇ ਤੱਕ ਨਹੀਂ ਪਤਾ ਲੱਗਾ ਹਰ ਪਲਵਾਨਾਂ ਦੇ ਜਿਹੜੇ ਜਵਾਨ ਸੀਗੇ ਸਾਡੇ ਫੌਜ ਦੇ ਜਿਵੇਂ ਉਹਨਾਂ ਦੀਆਂ ਲਾਸ਼ਾਂ ਤੇ ਦੇਸ਼ ਵਿੱਚ ਰਾਜਨੀਤੀ ਕੀਤੀ ਗਈ ਇਹ ਵੀ ਦੁਨੀਆ ਦੇਖਦੀ ਆ ਮੌਜੂਦਾ ਸੱਤਾਧਾਰੀ ਪਾਰਟੀ ਨੇ ਪਾਸਪਾਨ ਹੈ ਉਸ ਘਟਨਾ ਨੂੰ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕੇ ਲਕਸ਼ਣਾ ਜਿੱਤੀਆਂ ਹੈਗੀਆਂ ਸੀਗੀਆਂ ਇਹ ਦੁਨੀਆ ਜਾਣਦੀ ਹੈਗੀ ਹੈ ਇਹਨਾਂ ਤੇ ਸਵਾਲ ਵੀ ਹੋਣਗੇ ਕਿ ਪਹਿਲਗਾਮ ਦੀ ਘਟਨਾ ਮਗਰ ਕਿਹੜੇ ਸਾਜ਼ਿਸ਼ ਘੜੇ ਨੇ ਇਹ ਸੱਚ ਦੁਨੀਆ ਦੇ ਸਾਹਮਣੇ ਆਊਗਾ ਨਹੀਂ ਆਉਣਾ ਮੈਨੂੰ ਲੱਗਦਾ ਜਿਵੇਂ ਪਲਵਾਨਾਂ ਦਾ ਨਹੀਂ ਆਇਆ ਤੇ ਇਹ ਘਟਨਾ ਨੂੰ ਵੀ ਕੀ ਆਉਣ ਵਾਲੀਆ ਬਿਹਾਰ ਦੀਆਂ ਲਕਸ਼ਣਾ ਵਿੱਚ ਇੱਕ ਝੰਡੇ ਦੇ ਤੌਰ ਤੇ ਵਰਤੇ ਵਰਤਿਆ ਜਾਊਗਾ ਪਹਿਲੋਂ ਹੀ ਅਸੀਂ ਜਾਣਦੇ ਹਾਂ ਕਿ ਪਾਛਪਾ Hindu Muslim ਦੀ ਰਾਜਨੀਤੀ ਸਰੇ ਦੀ ਕਰ ਰਹੀ ਹੈਗੀ ਆ ਔਰ ਜਿਵੇਂ ਇਸ ਘਟਨਾ ਤੋਂ ਬਾਅਦ ਜਿਵੇਂ ਆਕਾਮਾ ਨੇ ਉਹਨਾਂ ਦੇ ਆਕਾਮਾ ਨੇ ਜਿਵੇਂ ਹੁਕਮ ਦਿੱਤੇ ਹੈਗੇ ਆ ਜਿਹੜਾ ਮੇਨਸਟ੍ਰੀਮ ਗੋਦੀ ਮੀਡੀਆ ਵਕੈਨ ਚ ਕੋਈ ਲਕਾਪਟ ਨਹੀਂ ਹੈ ਔਰ ਜਿਵੇਂ ਐ ਮੈਰਾਥਨ ਟ੍ਰਾਂਸਮਿਸ਼ਨਾਂ ਚਲਾ ਰਿਹਾ ਜਿਵੇਂ ਇੱਕ ਨਫ਼ਰਤ ਦੇ ਬੀਜ ਬੀਜ ਰਹਾ ਇਹ ਵੀ ਦੁਨੀਆ ਦੇ ਸਾਹਮਣੇ ਆ। ਬੇਸ਼ੱਕ ਉਸ ਘਟਨਾ ਦੀ ਕੋਈ ਵੀ ਸਲਾਹਾਨੀ ਨਿੰਦਿਆ ਕਰਦਾ ਹੈ ਜਿਹੜੇ ਉਹਦੇ ਦੋਸ਼ੀਆ ਫੜੇ ਜਾਣੇ ਚਾਹੀਦੇ ਰਾਤ ਫੈਸਲੇ ਕੀ ਕੇਂਦਰ ਨੇ ਕੀਤੇ। ਇਹ ਮੈਸੀ ਕਹਿੰਦੇ ਸਦੋਸਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਜਿਹੜਾ ਮਰਜ਼ੀ ਚੈਨਲ ਸਾਧ ਲੈ ਜਿਹੜਾ ਮਰਜ਼ੀ ਸਾਹਮਣੇ ਗੱਲ ਕਰਾ ਲੈ। ਗੱਲ ਤਾਂ ਸਾਹਮਣੇ ਹੋਵੇ। ਮੈਂ ਕਹਿੰਦਾ ਇਹੋ ਜਿਹੇ ਘਟਨਾਵਾਂ ਪਹਿਲੀ ਵਾਰ ਨਹੀਂ ਹੈ। 28 ਸਾਡੇ ਕੀਮਤੀ ਜਾਨਾਂ ਚਲ ਗਈਆਂ ਪਰ ਫੈਸਲੇ ਕੀ ਹੋਗੇ? ਪੀ ਜਿਹੜਾ ਵਾਗਾ ਵਰਡ ਰਿਆ ਜਿਹੜਾ ਟਾਰੀਆ ਵਾਗਰ ਇਹਦਾ ਸਾਰਾ ਜਿਹੜਾ ਜੋ ਵੀ ਇੱਥੋਂ ਜਾਂਦੇ ਉਹ ਬੰਦ ਕਰਦੇ ਹੋ ਪੀ ਘਟਨਾ ਕਸ਼ਮੀਰ ਚ ਵਾਪਰੀ ਸਜ਼ਾ ਪੰਜਾਬੀਆਂ ਨੂੰ ਕਿਉਂ ਅਸੀਂ ਕਹਿੰਦੇ ਮੋਦੀ ਪਹਿਲੋਂ ਪੰਜਾਬੀਆਂ ਦਾ ਦੁਸ਼ਮਣ ਆ ਪੀ ਤੁਸੀਂ ਜਿਵੇਂ ਅਸੀਂ ਕਹਿੰਨੇ ਆ ਵੀ ਜੇ ਕਸ਼ਮੀਰੀਆਂ ਦੇ ਕੋਈ ਈਸ਼ੂ ਆ ਤੇ ਇਹਦੇ ਨਿਹਾਤੇ ਟੂਰਿਸਟੀਗੇ ਉਹਨਾਂ ਨੂੰ ਮਾਰਨ ਦਾ ਕੀ ਫਾਇਦਾ ਮਸਲਾ ਸੀਗਾ ਉਵੇਂ ਜਿਹੜੇ ਵਾਗਾ ਵਾਡਰ ਰਹੀ ਪਾਕਿਸਤਾਨ ਚ ਜਾਂਦੇ ਆ ਆਮ ਲੋਕ ਆਉਂਦੇ ਆ ਉਹਨਾਂ ਦੀਆਂ ਰਿਸ਼ਤੇਦਾਰੀਆਂ ਵਾ ਧਾਰਮਿਕ ਸਥਾਨ ਆ ਪੰਜਾਬੀਆਂ ਦੇ ਪਰਲੇ ਬਨੇ ਉਹਨਾਂ ਨੂੰ ਸਜ਼ਾ ਦੇ ਕੇ ਤੁਸੀਂ ਕੀ ਦੋਸ਼ੀਆਂ ਨੂੰ ਸਜ਼ਾ ਦੇਤੀ ਜਾਂ ਇੱਕ ਤੀਰ ਨਾਲ ਦੋਰੇ ਨਿਸ਼ਾਨੇ ਕਰ ਰਹੇ ਜੇ ਅਸੀਂ ਕਹਿੰਦੇ ਆ ਵਾਗਾ ਵਾਡਰ ਖੁੱਲਣਾ ਚਾਹੀਦਾ ਵਪਾਰ ਦਵੱਲਾ ਦੋਵਾਂ ਦੇਸ਼ਾਂ ਦਾ ਹੋਣਾ ਚਾਹੀਦਾ ਇਹ ਕੀ ਆ ਬਈ ਸੋ ਇਸ ਕਰਕੇ ਇਹ ਰਾਜਨੀਤੀ ਕਰ ਰਹੀ ਆ ਕੇਂਦਰ ਸਰਕਾਰ ਔਰ ਜਿਵੇਂ ਅਸੀਂ ਨਹੀਂ ਕਹਿੰਦੇ ਜਿਹੜੇ ਕਿਸੇ ਨੇ ਘਟਨਾ ਕੀਤੀ ਜਿਹੜੇ ਪਾਕਿਸਤਾਨ ਦੇ ਨਾਗਰਿਕ ਆਏ ਇੱਥੇ ਸਾਰੇ ਪਾਕਿਸਤਾਨੀ ਜ਼ਿੰਮੇਵਾਰ ਥੋੜੇ ਹੋ ਸਕਦੇ ਆ ਵੀ ਵਾਪਸ ਚਲੇ ਜਾਓ ਜਾਂ ਸਾਡੇ ਜਿਹੜੇ ਉੱਧਰ ਗਏ ਹੋਣਗੇ ਪਾਕਿਸਤਾਨ ਦੇ ਅੰਦਰ ਉਹ ਕਹੂਗਾ ਵੀ ਤੁਸੀਂ ਵਾਪਸ ਚਲੇ ਜਾਓ ਇਹਦੇ ਨਾਲ ਜੜੀਆਂ ਸ਼ੱਬੀਆਂ ਜਾਨਾਂ ਦੇ ਨੁਕਸਾਨ ਚਲ ਗਏ ਪਰਪਾਈ ਹੋ ਜੂ ਕੇਂਦਰ ਸਰਕਾਰ ਆਪਣੀ ਜਵਾਬਦੇਹੀ ਤੋਂ ਭੱਜ ਰਹੀ ਆ ਅਸੀਂ ਯਾਦ ਦਿਵਾਉਣਾ ਚਾਹਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪਿੱਤਸੀ ਦੱਸੋ ਪਿੱਤਸੀ ਅੱਡ ਅੱਡ ਕਿਉਂ ਫਰਕ ਸਮੁੰਦੇ ਜੋ ਮਣੀਪੁਰ ਸੜਿਆ ਇੱਕ ਸਾਲ ਸੜਿਆ ਉੱਥੇ ਦੇਸ਼ ਦੀਆਂ ਧੀਆਂ ਨੂੰ ਨੰਗਿਆਂ ਕਰਕੇ ਬਾਜ਼ਾਰਾਂ 'ਚ ਕਮਾਇਆ ਗਿਆ ਉੱਥੇ ਵੀ ਤੁਹਾਡਾ ਕੇਂਦਰੀ ਰਾਜ ਸ਼ਾਸਨ ਆ ਇੱਥੇ ਵੀ ਤੁਹਾਡਾ ਕੇਂਦਰ ਦਾ ਰਾਜ ਸ਼ਾਸਨ ਆ ਅੱਜੇ ਤੱਕ ਉਸ ਘਟਨਾ ਦੇ ਨਾਂ ਤਾਂ ਇੰਨੀਆਂ ਮੀਟਿੰਗਾਂ ਹੋਈਆਂ ਨਾ ਕਿਸੇ ਨਾਲ ਕੂਟਨੀਤਕ ਸੰਬੰਧ ਤੋੜੇ ਗਏ ਭਾਵੇਂ ਤੁਸੀਂ ਦੱਸਦੇ ਬੋਲਣ ਲਈ ਜ਼ਿੰਮੇਵਾਰ ਕਿਉਂ ਉਹਨਾਂ ਲਈ ਤੁਹਾਡੀ ਸਰਕਾਰ ਜ਼ਿੰਮੇਵਾਰ ਸੀ ਕਦੀ ਪ੍ਰਧਾਨ ਮੰਤਰੀ ਜੀ ਗਏ ਆ ਮਣੀਪੁਰ ਦੇ ਵਿੱਚ ਮੈਂ ਕਹਿੰਦਾ ਮਣੀਪੁਰ ਦੀਆਂ ਹਜ਼ਾਰਾਂ ਲਾਸ਼ਾਂ ਵਿਛ ਗਈਆਂ ਉਹ ਮਹੱਤਮ ਨਹੀਂ ਰੱਖਦੀਆਂ ਅਸੀਂ ਨਹੀਂ ਕਹਿੰਦੇ ਵੀ 28 ਜੜੀਆਂ ਜਾਨਾਂ ਗਈਆਂ ਉਹਦੇ ਦੋਸ਼ੀ ਨੂੰ ਸਜ਼ਾ ਨਹੀਂ ਮਿਲਣੀਆਂ ਚਾਹੀਦੀਆਂ ਫਿਰ ਰਾਜਨੀਤੀ ਕਰਦੇ ਜੇ ਠੀਕ ਹੈ ਤੁਹਾਡੇ ਕੋਲ ਪ੍ਰਬੰਧ ਵੱਡੇ ਆ ਸਾਰਾ ਮੀਡੀਆ ਤੁਹਾਡੀ ਬੋਲੀ ਬੋਲਦਾ ਪਰ ਇਹ ਸੱਚ ਲੁਕਿਆ ਨਹੀਂ ਲੁਕਣਾ ਸੱਚ ਆ ਇਸ ਕਰਕੇ ਪ੍ਰਧਾਨ ਮੰਤਰੀ ਔਰ ਗ੍ਰਾਹ ਮੰਤਰੀ ਕੋ ਸਵਾਲ ਹੋਣੇ ਚਾਹੀਦੇ ਆ ਵੀ ਚੂਕ ਕਿੱਥੇ ਹੋਈ ਆ ਔਰ ਕੀ ਤੁਸੀਂ ਇਸ ਮੁੱਦੇ ਦਾ ਰਾਜਨੀਤੀਕਰ ਕਰਕੇ ਕਿ ਘਟ ਗਿਣਤੀਆਂ ਕਿਉਂਕਿ ਤੁਹਾਡੇ ਖਿਲਾਫ ਬਹੁਤ ਵੱਡਾ ਦੇਸ਼ ਅੰਦਰ ਜਿਹਾਦ ਖੜਾ ਹੋ ਰਿਹਾ ਸੀ ਬਹੁਤ ਵੱਡੀ ਤੁਹਾਡੇ ਖਿਲਾਫ ਬਗਾਵਤ ਖੜੀ ਹੋ ਰਹੀ ਸੀ ਜਿਹੜਾ ਦਲਤਾ ਦੇ ਸੀ ਅਤਿਆਚਾਰ ਕਰ ਰਹੇ ਹੋ ਦੇਸ਼ ਪਰਚ ਖਾਸ ਕਰਕੇ ਯੂਪ ਵਿੱਚ ਉਹਦਾ ਮੁੱਦਾ ਬਹੁਤ ਉੱਭਰ ਗਿਆ ਸੀ ਤੁਹਾਡਾ ਕੈਂਪੀ ਜਿਵੇਂ ਨਿਆਂਪਾਲਿਕਾ ਦੇ ਖਿਲਾਫ ਬੋਲ ਰਿਹਾ ਸੀਗਾ ਨੇਪਾਲ ਕਾ ਜੇ ਵਿਰੋਧ ਬੋਲ ਰਿਆ ਸੀ ਜਿਵੇਂ ਲਕਸ਼ਣ ਕਮਿਸ਼ਨ ਦੇ ਖਿਲਾਫ ਬੋਲਿਆ ਜਾ ਰਿਹਾ ਸੀ ਉਹ ਵੀ ਤੁਹਾਡੀ ਗਲੇ ਦੀ ਹੱਡੀ ਦਾ ਮੁੱਦਾ ਬਣਿਆ ਸੀਗਾ ਇਹ ਤੋਂ ਬਾਅਦ ਵਫਤ ਵਾਲੇ ਜਿਹੜਾ ਤੁਸੀਂ ਕਾਨੂੰਨ ਲਿਆਣਾ ਉਹਨੂੰ ਲੈ ਕੇ ਜਿਵੇਂ ਪੱਛਮੀ ਬੰਗਾਲ ਦੇ ਵਿੱਚ ਜਿਵੇਂ ਜਿਵੇਂ ਹਿੰਸਾ ਹੋ ਰਹੀ ਸੀ ਉਹ ਵੀ ਤੁਹਾਨੂੰ ਡਰਾ ਰਿਹਾ ਸੀ ਕਿ ਤੁਸੀਂ ਇਹ ਸਾਰਾ ਕੁਝ ਬਿਹਾਰ ਦੀਆਂ ਲਕਸ਼ਣਾਂ ਨੂੰ ਦੇਖ ਕੇ ਕਰ ਰਹੇ ਜੇ ਕਿ ਬਿਹਾਰ ਦੀਆਂ ਲਕਸ਼ਣਾਂ ਦਾ ਮੁੱਦਾ ਬਣਾਉਣਾ ਚਾਹੁੰਦੇ ਇਹ ਸਵਾਲ ਆ ਤੁਹਾਡੇ ਸਾਹਮਣੇ ਇਸ ਸਵਾਲਾਂ ਤੋਂ ਨਹੀਂ ਭੱਜਿਆ ਜਾਣਾ ਮੈਂ ਕਹਿੰਦਾ 28 ਕੀਮਤੀ ਜਾਨਾਂ ਨੇ ਕਰਾ ਅਮਰੀਕਾ ਨਾਲ ਸਮਝੌਤਾ ਹੋ ਰਿਹਾ 28 ਕਰੋੜ ਤੋਂ ਵੱਧ ਲੋਕਾਂ ਨੂੰ ਪ੍ਰਭਾਵਿਤ ਕਰੂ ਕਿਸੇ ਚੈਨਲ ਨੇ ਨਹੀਂ ਦੱਸਣਾ ਉਹ ਮੁੱਦੇ ਰੋਲਣ ਲਈ ਸਭ ਕੁਝ ਹੋ ਰਿਹਾ ਇਸ ਕਰਕੇ ਕੁਝ ਵੀ ਕਾਰਵਾਈ ਜੜੇ ਦੋਸ਼ੀ ਨੇ ਉਹਨਾਂ ਖਰਾਬ ਸਾਡੀ ਦੇਸ਼ ਦੀ ਸਰਕਾਰ ਖੜੇ ਅਸੀਂ ਨਾਲ ਹੈਗੇ ਆ ਪਰ ਦੇਸ਼ ਦੀ ਸਰਕਾਰ ਪੰਜਾਬੀਆਂ ਨੂੰ ਟਾਰਗੇਟ ਕਰੇ ਪੰਜਾਬੀਆਂ ਨੂੰ ਖਤਮ ਕਰਨ ਦੀਆਂ ਗੱਲਾਂ ਕਰੇ ਇਹ ਠੀਕ ਨਹੀਂ ਹੈਗਾ ਇਹਦੇ ਨਾਲ ਦੀ ਨਾਲ ਮੈਂ ਕਹੂੰਗਾ ਕਾਲੀ ਦਲ ਨੇ ਕਿਉਂ ਮੂਠ ਕੋਂਗੜੀਆਂ ਪਾਈਆਂ ਨੇ ਕਹਿੰਦੇ ਅਸੀਂ ਸਾਡੀ ਰਿਜਨਲ ਪਾਰਟੀ ਆ ਤੁਸੀਂ ਦੇਖੋ ਨਾ ਵਪਾਰ ਸਾਡੇ ਮੈਂ ਕਹਿੰਨਾ ਮੋਦੀ ਜੀ ਜੇ ਵਪਾਰ ਬੰਦ ਕਰਨਾ ਤੇ ਜਿਹੜੀ ਅੰਬਾਨੀਆਂ ਅਡਾਨੀਆਂ ਦੀਏ ਜਿਹੜੀ ਉਹ ਤੁਸੀਂ ਪੋਰਟ ਬਣਾਈ ਆ ਬੰਦਰਗਾਹ ਉਹ ਬੰਦ ਕਰੋ ਨਾ ਉੱਥੋਂ ਦਾ ਸਾਰਾ ਪਾਕਿਸਤਾਨ ਨੂੰ ਜਾ ਰਿਹਾ ਸਭ ਕੁਝ ਮਿਡਲ ਈਸਟ ਨੂੰ ਜਾ ਰਿਹਾ ਜੇ ਤੁਸੀਂ ਬੰਦ ਕਰਨੀ ਆ ਤਾਂ ਬੰਦਰਗਾਹਾਂ ਬੰਦ ਕਰੋ ਨਾ ਆਪਣੀਆਂ ਗੁਜਰਾਤ ਵਾਲੀਆਂ ਆਪਦੇ ਢੰਗ ਨਾਲ ਵਪਾਰ ਚੱਲੇ আর ਇੱਧਰ ਵਾਲੇ ਪਰਸੋਂ ਵਪਾਰ ਨਾ ਖੁੱਲੇ ਤੁਸੀਂ ਵਿਤਕਰਾ ਕਰ ਰਹੇ ਜੀ ਇਹੀ ਜ਼ਰੂਰੀ ਸੀ ਜਿਹੜਾ ਤੁਹਾਡੇ ਨਾਲ ਮੈਂ ਦੱਸਣਾ ਚਾਹੁੰਦਾ ਸੀ ਇਹਨੂੰ ਵੱਟ ਤੋਂ ਵੱਟ ਸ਼ੇਅਰ ਕਰ ਦਿਓ ਰਿਜਨਲ ਪਾਰਟੀਾਂ ਪੰਜਾਬ ਦੀਆਂ ਨਹੀਂ ਬੋਲਣਗੀਆਂ ਇਸ ਗੱਲ ਤੇ ਵੀ ਇਹ ਮੈਂ ਕਿੰਨਾ ਸ਼੍ਰੋਮਣੀ ਕਮੇਟੀ ਨੂੰ ਮੂੰਹ ਖੋਲਣਾ ਚਾਹੀਦਾ ਸਾਡੇ ਸਤਕਾਰਯੋਗ ਅਕਾਲ ਤਖਤ ਸਭ ਦੇ ਜਥੇਦਾਰਾਂ ਨੂੰ ਮੂੰਹ ਖੋਲਣਾ ਚਾਹੀਦਾ ਵੀ ਇਹ ਬਣ ਕੀ ਰਿਹਾ ਵਾ ਇਹ ਦੋ ਗਾਂ ਜੇ ਪੰਜਾਬ ਦੀ ਕਾਂਗਰਸ ਕੋ ਜਿੰਦੀ ਆ ਜਾਗਦੀ ਆ ਕਿਤੇ ਤੁਹਾਨੂੰ ਮੂੰਹ ਖੋਲਣਾ ਚਾਹੀਦਾ ਵੀ ਘਟਨਾ ਕਸ਼ਮੀਰ ਚ ਵਾਪਰੀ ਆ ਸਜ਼ਾ ਪੰਜਾਬੀਆਂ ਨੂੰ ਕਿਉਂ ਦਿੱਤੀ ਜਾ ਰਹੀ ਹੈ ਕਿੱਦਾਂ ਦੇ ਤਰੀਕੇ ਨਾਲ ਦੋਸ਼ੀ ਫੜੇ ਜਾਣੇ ਆ ਇਸ ਕਰਕੇ ਭਰਾਓ ਵੱਤ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਜ ਜਿਹੜਾ ਅਮਰੀਕਾ ਨਾਲ ਸਮਝੌਤਾ ਸਾਡੇ ਦੇਸ਼ ਦਾ ਅੰਦਰ ਖਾਤੇ ਹੋ ਰਿਹਾ ਵਾ ਚਲੋ ਸਮਝੌਤਾ ਹਜੇ ਨੀ ਅਕਤੂਬਰ ਜਾ ਕੇ ਹੋ ਜੂ ਉਹਦੇ ਖਿਲਾਫ ਪੂਰੇ ਦੇਸ਼ ਪਰ ਚਰਤੀ ਫੁਕ ਮਜਾਰੇ ਕੀਤੇ ਜਾਣੇ ਨੇ ਅੱਜ ਵੀ ਹੋ ਰਹੇ ਨੇ ਵੱਤ ਤੋਂ ਵੱਧ ਇਹਨਾਂ ਅਰਤੀ ਫੁਕ ਮਜਾਰਿਆਂ ਵਿੱਚ ਸਾਈ